ਉਹ ਦੇਖੋ ਸਾਹਮਣੇ ਲੋਹੇ ਦਾ ਜਿਹੜਾ ਸ਼ਿਕੰਜਾ, ਉਸ ਨੂੰ ਭਰਿਆ ਜਾ ਰਿਹਾ ਹੈਗਾ ਤੋੜਿਆਂ ਦੇ ਨਾਲ। ਸਾਰੇ ਨੌਜਵਾਨ ਲੱਗੇ ਹੋਏ ਨੇ। ਉਹਦੇ ਬਾਅਦ ਇਹ ਜਿਹੜਾ ਤੋੜਾ ਆ, ਜੋ ਲੋਹੇ ਦਾ ਸ਼ਿਕੰਜਾ ਜਿਹਾ ਭਰ ਲਿਆ ਬਿਲਕੁਲ, ਉਸ ਨੂੰ ਜਿਹੜਾ ਵਿੱਚ ਸੁੱਟਣਾ। ਦੇਖੋ ਨੌਜਵਾਨ ਵਿੱਚ ਅੰਦਰ ਜਿਹੜਾ ਆ ਉਹ ਚਲਾ ਗਿਆ ਹੈਗਾ ਆ। 150 ਬੋਰਾ ਪੈ ਜਾਂਦਾ। ਬਾਈ, ਕਿੰਨੇ ਕੁ ਅੰਦਰ ਇੱਥੇ ਸੁੱਟਣ ਦੀ ਲੋੜ ਪੈਣੀ ਇਹਦੀ?
ਇੱਥੋਂ ਤਾਂ ਹੁਣ ਅੱਗੇ ਸਿੱਟੇ ਆ ਵਾਹਵਾ ਇਹਦੇ ਵਿੱਚ, ਹੁਣ ਇੱਥੇ 20-25 ਲੱਗਣਗੇ ਤੇ ਹੋ ਜਾਊਗੇ।
ਜੀ।
ਕੰਪਲੀਟ ਹੋ ਜਾਊਗਾ ਇਹਦਾ।
ਉਹ ਬਾਈ ਪਾਣੀ ਚੈੱਕ ਕਰ ਰਹੇ ਜੀ?
ਹਾਂ, ਉੱਥੇ ਪਹਿਲਾਂ ਸਿੱਟੇ ਹੋਏ ਥੱਲੇ।
ਅੱਛਾ ਜੀ।
ਹਾਂਜੀ, ਉਦਾਂ ਪਾਣੀ ਹੈਗਾ 20 ਕੁ ਫੁੱਟ ਇੱਥੇ।
ਅੱਛਾ ਜੀ।
ਇੱਥੇ ਪਹਿਲਾਂ ਸਿੱਟੇ ਹੋਏ ਆ।
ਜੀ। ਸੋ ਤੋੜੇ ਇਸੇ ਤਰੀਕੇ ਦੇ ਨਾਲ ਜਿਹੜਾ ਲੋਹੇ ਦਾ ਕ੍ਰੇਟ ਬਣਾ ਕੇ ਇਸ ਦੇ ਵਿੱਚ ਪਾ ਕੇ ਥੱਲੇ ਉਹ ਸੁੱਟੇ ਜਾ ਰਹੇ ਨੇ ਥੱਲੇ। ਬਾਈ ਆ ਚੈੱਕ ਕਰਕੇ ਆਏ ਵੀ ਕਿੱਥੇ ਕੁ ਜਿਹੜੇ ਆ ਤੋੜੇ ਡਿੱਗੇ ਹੋਏ ਨੇ। ਬਹੁਤ ਰਿਸਕ ਲੈ ਕੇ ਜਿਹੜਾ ਬਾਈ ਹੁਣਾਂ ਵੱਲੋਂ ਕੀਤਾ। ਬਾਈ, ਕਾਫੀ ਰਿਸਕ ਹੈ ਬਾਈ। ਪਰ ਕਹਿੰਦੇ ਪੰਜਾਬੀ ਬਾਈ, ਕਹਿੰਦੇ ਪੰਜਾਬੀ ਉਹ ਜੇ ਦਰਿਆ ਪੰਜਾਬ ਚ ਲੰਘਦੇ, ਦਰਿਆਵਾਂ ਨੂੰ ਬੰਨ੍ਹ ਪੰਜਾਬੀ ਓ ਮਾਰ ਸਕਦੇ ਬਾਈ।
ਬਿਲਕੁਲ, ਬਿਲਕੁਲ ਵੀਰ ਜੀ, ਬਾਬਾ ਜੀ ਦੀ ਮਹਾਂਪੁਰਸ਼ਾਂ ਦੀ ਕਿਰਪਾ ਵਾ, ਸੰਗਤ ਸਾਰੀ।
ਇਹ ਅਕਾਲ ਪੁਰਖ ਵੱਲੋਂ ਹੀ ਆ ਬਾਈ, ਹੈ ਨਾ ਇਹ?
ਬਿਲਕੁਲ ਜੀ, ਬਿਲਕੁਲ।
ਜੀ।
ਬਾਕੀ ਨਾ ਤਰਨਾ ਨਹੀਂ ਆਉਂਦਾ ਬਾਬੇ ਦੇ।
ਬਾਈ, ਕਿੰਨਾ ਕੁ ਟਾਈਮ ਹੋਰ ਲੱਗ ਜੂ ਇੱਥੇ ਸਾਰਾ ਇਹ ਬੰਨ੍ਹ ਮਾਰਨ ਨੂੰ?
ਇੱਥੇ ਵੀਰ ਜੀ ਅੱਜ ਦੀ ਦਿਹਾੜੀ ਤੱਕ ਉਹ ਤੱਕ ਲੈ ਜਾਣਾ ਵਾ। ਤੇ ਬਾਕੀ ਅਜੇ ਤੇ ਸਾਨੂੰ 2 ਮਹੀਨੇ ਲੱਗ ਹੀ ਜਾਣੇ ਆ, ਕਿਉਂਕਿ ਸੁਲਤਾਨਪੁਰ ਵੀ ਟੁੱਟੇ ਆ, ਉੱਥੇ ਵੀ ਲਾਉਣਾ ਪਾਰਾ ਇਸ ਤੋਂ ਬਾਅਦ ਚ। ਤੇ ਜੇ ਇੱਥੇ ਕਿਤੇ ਲੋੜ ਹੋਈ ਤੇ
ਵੇਖ ਲਓ, ਪਾਣੀ ਜ਼ਿਆਦਾ ਵਾ।
ਬਾਈ, ਬਹੁਤ ਵੱਡੀ ਮਾਰ ਪੰਜਾਬ ਨੂੰ ਦੇਖ ਲਓ ਝੱਲਣੀ ਪੈਂਦੀ ਹੈ।
ਬਹੁਤ ਜੀ, ਬਹੁਤ ਮਾਰ ਬੜੀ।
ਹਨਾ।